ਨਹੀਂ, ਤੁਸੀਂ ਕਿਹਾ ਖਾਣ ਪਾਨ ਪ੍ਰਦੂਸ਼ਿਤ ਹੋ ਚੁੱਕਿਆ ਹੈ ਨਾ?
ਹਾਂਜੀ।
ਖਾਣ ਪਾਨ 'ਚ ਸਾਡਾ ਸਾਰਾ ਭੋਜਨ ਆ ਗਿਆ।
ਹਾਂਜੀ।
ਉਹ ਪ੍ਰਦੂਸ਼ਿਤ ਤੁਸੀਂ ਕਿਵੇਂ ਕਹਿੰਦੇ ਵੀ ਪ੍ਰਦੂਸ਼ਿਤ ਹੋ ਗਿਆ? ਜਿਵੇਂ ਤੁਸੀਂ ਕਹਿੰਦੇ ਵੀ ਤੱਤ ਭਾਰੂ ਹੋ ਜਾਂਦੇ ਆ, ਆਪਣੇ ਭੋਜਨ 'ਚ ਤਾਂ ਤੱਤ ਹੀ ਹੈ ਨਹੀਂ।
ਅਸੀਂ ਆਰਗੈਨਿਕ ਬਾਕੀ ਸਾਰਾ ਖੇਤਾਂ ਦੇ ਖੇਤ ਕਰਾਂਗੇ ਤਾਂ ਫਿਰ ਸਾਨੂੰ ਉਹਦੇ 'ਚ ਜੇ ਲਾਹੇਵੰਦ ਭਾਅ ਮਿਲੂਗਾ ਤਾਂ ਫਿਰ ਅਸੀਂ ਉਹ ਕਰ ਸਕਦੇ ਹਾਂ, ਕਿਉਂਕਿ ਝਾੜ ਥੋੜਾ ਬਹੁਤਾ ਕੇਰਾਂ ਘਟਦਾ ਹੈ ਜੇ ਅਸੀਂ ਸਾਰੇ ਆਰਗੈਨਿਕ ਕਰਾਂਗੇ।
ਨਹੀਂ, ਆਪਾਂ ਝਾੜ ਦੀ ਗੱਲ ਨਾ ਕਰੀਏ, ਆਪਾਂ ਸਿਹਤ ਦੀ ਗੱਲ ਕਰੀਏ, ਕਿਉਂਕਿ ਪੈਸਾ ਤਾਂ ਅਸੀਂ ਕਮਾ ਲਿਆ, ਅਸੀਂ ਪਰ ਸਿਹਤ ਵਿਗਾੜ ਲਈ ਹੈ, ਸਾਡੀ ਸਿਹਤ ਕਿਵੇਂ ਬਣੂ?
ਹਾਂ। ਹਾਂਜੀ। ਹਾਂਜੀ, ਮੈਂ ਸਰਜੈਂਟ ਸਿੰਘ ਸਨ of Sardar Gurdev Singh, ਪਿੰਡ ਕੋਟਲੀ ਅਬਲੂ, ਕੋਠੇ ਰੋੜਾਂ ਵਾਲੇ, ਜ਼ਿਲ੍ਹਾ ਸ੍ਰੀ ਮੁਕਤਸਰ ਦਾ ਰਹਿਣ ਵਾਲਾ।
ਸਰਜੈਂਟ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਸਰਜੈਂਟ ਜੀ, ਤੁਸੀਂ ਜਿਵੇਂ ਕਿ ਚਲੋ ਆਪਣੀ ਖੇਤੀ ਦੇ ਨਾਲ ਨਾਲ ਹਨਾ ਵੀ ਧਾਰਮਿਕ ਕੰਮਾਂ ਵਿੱਚ ਵੀ ਲੱਗੇ ਹੋਏ ਹੋ, ਤਾਂ ਅਸੀਂ ਸੁਣਿਆ ਕਿ ਤੁਸੀਂ ਖੇਤੀ ਵੀ ਇੱਕ ਵਾਤਾਵਰਨ ਪੱਖੀ ਕਰ ਰਹੇ ਹੋ।
ਜੀ।
ਆਪਦੇ ਪਰਿਵਾਰ ਨੂੰ ਚਲਾਉਂਦੇ ਹੋਏ, ਸੋਚ ਮੁਤਾਬਕ ਤੁਹਾਡੀ ਹੈ ਨਾ, ਜਿਵੇਂ ਸੋਚ ਹੈਗੀ ਹੈ।
ਜੀ। ਹਾਂਜੀ, ਹਾਂਜੀ।
ਤਾਂ ਤੁਸੀਂ ਇਹਦੇ ਬਾਰੇ ਦੱਸੋ ਵੀ ਅੱਜ ਕੱਲ੍ਹ ਜਿਵੇਂ ਖੇਤੀ ਦੇ ਵਿੱਚ ਲੋਕ ਕੀ ਕਰ ਰਹੇ ਆ ਤੇ ਤੁਸੀਂ ਕੀ ਕਰ ਰਹੇ ਹੋ?
ਬਾਈ ਜੀ, ਗੱਲ ਇਹ ਹੈ ਵੀ ਸਾਨੂੰ ਆਪਦੇ ਖਾਣ ਪਾਣ ਵਾਸਤੇ ਸ਼ੁੱਧ ਜ਼ਰੂਰ ਬਣਾਉਣਾ ਚਾਹੀਦਾ ਹੈ, ਕਿਉਂਕਿ ਅੱਜ ਜੋ ਖਾਣ ਪਾਣ ਹੈ ਉਹ ਸਾਰਾ ਪ੍ਰਦੂਸ਼ਿਤ ਹੋ ਚੁੱਕਾ। ਅਸੀਂ ਜ਼ਿਮੀਂਦਾਰ ਹੋਣ ਦੇ ਨਾਤੇ ਆਪਣਾ ਖਾਣ ਪਾਣ ਸ਼ੁੱਧ ਬਣਾਉਣਾ ਸਾਡੇ ਖੱਬੇ ਹੱਥ ਦਾ ਕੰਮ ਹੈ।
ਨਹੀਂ, ਤੁਸੀਂ ਕਿਹਾ ਕਿ ਖਾਣ ਪਾਨ ਪ੍ਰਦੂਸ਼ਿਤ ਹੋ ਚੁੱਕਿਆ ਹੈ ਨਾ?
ਹਾਂਜੀ।
ਖਾਣ ਪਾਨ 'ਚ ਸਾਡਾ ਸਾਰਾ ਭੋਜਨ ਆ ਗਿਆ।
ਹਾਂਜੀ।
ਉਹ ਪ੍ਰਦੂਸ਼ਿਤ ਤੁਸੀਂ ਕਿਵੇਂ ਕਹਿੰਦੇ ਵੀ ਪ੍ਰਦੂਸ਼ਿਤ ਹੋ ਗਿਆ?
ਪ੍ਰਦੂਸ਼ਿਤ ਦਾ ਮਤਲਬ ਇਹ ਹੈ ਵੀ ਜੋ ਅਸੀਂ ਕਣਕ ਵਗੈਰਾ ਜਾਂ ਕੋਈ ਆਪਦਾ ਖਾਣ ਪਾਣ, ਖਾਦ ਪਦਾਰਥ ਜੋ ਵੀ ਪੈਦਾ ਕਰਦੇ ਹਾਂ ਜਾਂ ਸਬਜ਼ੀਆਂ ਪੈਦਾ ਕਰਦੇ ਹਾਂ ਜਾਂ ਦੁੱਧ ਪੈਦਾ ਕਰਦੇ ਹਾਂ ਅਸੀਂ, ਉਸ ਦੇ ਵਿੱਚ ਉਹ ਸਾਰਾ ਕੈਮੀਕਲ ਵੱਧ ਤੋਂ ਵੱਧ ਪਾਇਆ ਜਾਂਦਾ ਉਹਦੇ ਵਿੱਚ, ਤੇ ਕਈ ਤੱਤ ਉਹਦੇ ਵਿੱਚ ਜ਼ਿਆਦਾ ਭਾਰੂ ਹੋ ਜਾਂਦੇ ਜਿਹੜੇ ਸਾਡੇ ਸਰੀਰਕ ਮਤਲਬ ਤੰਦਰੁਸਤੀ ਵਾਸਤੇ ਘਾਤਕ ਸਾਬਤ ਹੁੰਦੇ ਆ।
ਨਹੀਂ।
ਤੇ ਕਈ ਬਿਮਾਰੀਆਂ ਨੂੰ ਜਨਮ ਦਿੰਦੇ ਆ।
ਜਿਵੇਂ ਤੁਸੀਂ ਕਹਿੰਦੇ ਵੀ ਤੱਤ ਭਾਰੂ ਹੋ ਜਾਂਦੇ ਆ, ਆਪਣੇ ਭੋਜਨ 'ਚ ਤਾਂ ਤੱਤ ਹੀ ਹੈ ਨਹੀਂ। ਭੋਜਨ 'ਚ ਤਾਂ ਆਪਣੇ ਕਿੰਨੇ ਮਤਲਬ ਤੱਤ ਹੈ ਜਿਹੜੇ ਕਿ ਆਪਾਂ ਡਾਕਟਰਾਂ ਤੋਂ ਪੂਰੇ ਕਰਦੇ ਹਾਂ, ਹਨਾ?
ਹਾਂ।
ਉਹਨਾਂ ਬਾਰੇ ਕੀ ਕਹਿਣਾ ਤੁਸੀਂ?
ਭੋਜਨ ਦੇ ਵਿੱਚ ਤੱਤ ਤਾਂ ਹੁੰਦੇ ਆ, ਬਿਲਕੁਲ ਹੁੰਦੇ ਆ ਵੀ ਜਿਸ ਤਰ੍ਹਾਂ ਆਪਾਂ ਕਣਕ ਹੈ, ਕਣਕ ਦੇ ਵਿੱਚ ਆਪਾਂ ਕੈਮੀਕਲ ਪਾਉਣੇ ਆ, ਉਹ ਸਾਰੇ ਆਪਣੇ ਖਾਦ ਪਦਾਰਥ ਮਤਲਬ ਰੋਟੀ ਦੇ ਵਿੱਚ ਆ ਜਾਂਦੇ ਆ। ਜਿਹੜਾ ਆਪਾਂ ਪੱਠਿਆਂ ਦੇ ਵਿੱਚ ਕੈਮੀਕਲ ਪਾਉਣੇ ਆ, ਉਹ ਆਪਣੇ ਦੁੱਧ ਦੇ ਵਿੱਚ ਆ ਜਾਂਦੇ ਆ।
ਸਰੀਰ ਨੂੰ ਤਾਂ ਪ੍ਰੋਟੀਨ ਦੀ ਮਾਤਰਾ ਚਾਹੀਦੀ ਹੈ ਫੁੱਲ। ਤੇ ਕਣਕ ਦੇ ਵਿੱਚ ਤਾਂ ਪ੍ਰੋਟੀਨ ਦੀ ਮਾਤਰਾ 3% ਹੈ, ਹਨਾ?
ਹਾਂਜੀ।
ਤੇ ਫਾਈਬਰ ਵੀ ਹੈ ਨਹੀਂ ਗਾ, ਫਾਈਬਰ ਕਿੰਨਾ ਸਰੀਰ ਨੂੰ ਚਾਹੀਦਾ।
ਹਾਂ ਹਾਂ
ਆਇਰਨ ਆਇਰਨ ਆਪਣੇ ਸਰੀਰ 'ਚ ਪੂਰਾ ਆ ਰਿਹਾ, ਪੋਟਾਸੀਅਮ ਨਹੀਂ ਪੂਰਾ ਆ ਰਿਹਾ, ਹੈ ਨਾ?
ਹਾਂ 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 ਹਾਂ।
ਕੈਲਸ਼ੀਅਮ ਦੀ ਕਿੰਨੀ ਘਾਟ ਪੂਰੀ ਹੁੰਦੀ ਹੈਗੀ। ਇਹ ਫਿਰ ਕਿੱਥੋਂ ਪੂਰਾ ਹੋਊਗਾ? ਇਹ ਤਾਂ ਆਪਣੇ ਭੋਜਨ 'ਚ ਹੈ ਹੀ ਨਹੀਂ।
ਇਹ ਫਿਰ ਅਸੀਂ ਜੇ ਆਰਗੈਨਿਕ ਖੇਤੀ ਕਰਾਂਗੇ ਤੇ ਮਤਲਬ ਕਿ ਜੋ ਰੂੜੀ ਤੇ ਪਸ਼ੂਆਂ ਦਾ ਪਿਸ਼ਾਬ ਉਹ ਧਰਤੀ ਦੇ ਵਿੱਚ ਪਾਵਾਂਗੇ ਤੇ ਉੱਥੇ ਆਪਾਂ ਪੈਦਾ ਕਰਾਂਗੇ, ਤਾਂ ਉਹ ਫੇਰ ਸਾਡੇ ਵਿੱਚ ਇਹ ਚੀਜ਼ਾਂ ਦੀ ਜਿਹੜੀ ਕਟੌਤੀ ਹੈਗੀ ਹੈ, ਸਾਨੂੰ ਮਤਲਬ ਸੰਤੁਲਿਤ ਖੁਰਾਕ ਸਾਡੀ ਫਿਰ ਬਣੂਗੀ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਪਾਵਾਂਗੇ। ਜੇ ਅਸੀਂ ਜ਼ਿਆਦਾ ਹੁਣ ਫਰਜ਼ ਕਰੋ ਵੀ ਅਸੀਂ ਨਾਈਟ੍ਰੋਜਨ ਦੇ ਗੱਟੇ ਸੁੱਟ ਦਿੰਦੇ ਹਾਂ, ਤਾਂ ਫਿਰ ਨਾਈਟ੍ਰੋਜਨ ਤੱਤ ਭਾਰੂ ਹੋ ਜਾਂਦਾ ਉਹਦੇ 'ਚ, ਤਾਂ ਉਹ ਸਾਡੇ ਵਾਸਤੇ ਅੰਦਰ ਜਾ ਕੇ ਜ਼ਹਿਰ ਬਣ ਜਾਂਦਾ ਸੀ।
ਨਹੀਂ, ਜਿਵੇਂ ਆਪਾਂ ਫਸਲਾਂ ਤਾਂ ਬੀਜਦੇ ਇੱਕ ਹੀ ਆ ਨਾ, ਕਣਕ ਝੋਨਾ, ਕਣਕ ਝੋਨਾ, ਸਾਡੇ 'ਚ ਕਿਵੇਂ ਤੱਤ ਪੂਰੇ ਆਉਣਗੇ?
ਹਾਂਜੀ ਹਾਂਜੀ।
ਨਹੀਂ, ਤੇ ਜ਼ਮੀਨ ਦੇ ਵਿੱਚ ਤੱਤ ਕਿੱਥੋਂ ਪੂਰੇ ਆਉਣਗੇ? ਵੀ ਕਣਕਾਂ ਨੂੰ ਇਹ ਫਸਲਾਂ ਬਦਲਣੀਆਂ ਨਹੀਂ ਚਾਹੀਦੀਆਂ ਜਾਂ ਫਸਲਾਂ ਦੀ ਡਿਵਰਸੀਫਿਕੇਸ਼ਨ ਨਹੀਂ ਜ਼ਰੂਰੀ?
ਹਾਂ, ਬਦਲਣੀਆਂ ਤਾਂ ਚਾਹੀਦੀਆਂ, ਪਰ ਮੇਰਾ ਮਤਲਬ ਕਹਿਣ ਦਾ ਇਹ ਹੈ ਵੀ ਜਿਹੜੇ ਅਸੀਂ ਕਿਸਾਨ ਭਰਾ ਹੈ, ਸਾਨੂੰ ਆਪਦਾ ਖਾਦ ਪਦਾਰਥ ਤਾਂ ਬਿਲਕੁਲ ਸ਼ੁੱਧ ਕਰ ਲੈਣਾ ਚਾਹੀਦਾ ਨਾ ਘੱਟੋ ਘੱਟ। ਅਸੀਂ ਇਹ ਤਾਂ ਸਾਡੇ ਵਾਸਤੇ ਕੋਈ ਖਾਸ ਗੱਲ ਨਹੀਂ ਹੈ। ਬਾਕੀ ਜੋ ਹੈ ਉਹ ਜੇ ਅਸੀਂ ਫਿਰ ਸਾਨੂੰ ਅਸੀਂ ਆਰਗੈਨਿਕ ਬਾਕੀ ਸਾਰਾ ਖੇਤਾਂ ਦੇ ਖੇਤ ਕਰਾਂਗੇ, ਤਾਂ ਫਿਰ ਸਾਨੂੰ ਉਹਦੇ 'ਚ ਜੇ ਲਾਹੇਵੰਦ ਭਾਅ ਮਿਲੂਗਾ ਤਾਂ ਫਿਰ ਅਸੀਂ ਉਹ ਕਰ ਸਕਦੇ ਹਾਂ, ਕਿਉਂਕਿ ਝਾੜ ਥੋੜਾ ਬਹੁਤਾ ਕੇਰਾ ਘਟਦਾ ਹੈ ਜੇ ਅਸੀਂ ਸਾਰੇ ਆਰਗੈਨਿਕ ਕਰਾਂਗੇ।
ਨਹੀਂ ਨਹੀਂ, ਆਪਾਂ ਝਾੜ ਦੀ ਗੱਲ ਨਾ ਕਰੀਏ, ਆਪਾਂ ਸਿਹਤ ਦੀ ਗੱਲ ਕਰੀਏ, ਕਿਉਂਕਿ ਪੈਸਾ ਤਾਂ ਅਸੀਂ ਕਮਾ ਲਿਆ ਅਸੀਂ, ਪਰ ਸਿਹਤ ਵਿਗਾੜ ਲਈ ਹੈ।
ਹਾਂ ਹਾਂਜੀ।
ਸਾਡੀ ਸਿਹਤ ਕਿਵੇਂ ਬਣੂ, ਉਹਦੇ ਪੱਖ 'ਚ ਵੀ ਤੁਸੀਂ।
ਸਿਹਤ ਵਾਸਤੇ ਤਾਂ ਬਸ ਇਹੀ ਹੈ ਵੀ ਅਸੀਂ ਆਪਦੀ ਜਿਹੜੀ ਖਾਦ ਪਦਾਰਥ ਹੈਗੇ ਜਿਹੜੇ ਸਾਡੇ ਤੇ ਸਾਡੀਆਂ ਸਬਜ਼ੀਆਂ ਤੇ ਦੁੱਧ, ਇਹ ਸਾਰਾ ਅਸੀਂ ਆਰਗੈਨਿਕ ਕਰੀਏ।
ਨਹੀਂ, ਇਹ ਕਿਸੇ ਨੂੰ ਚਾਹੀਦਾ? ਇਹ ਤਾਂ ਲੋਕਾਂ ਤੋਂ ਪੈਸਾ ਚਾਹੀਦਾ, ਇਹ ਚੀਜ਼ਾਂ ਨੂੰ ਚਾਹੀਦਾ।
ਨਹੀਂ, ਫਿਰ ਇਹ ਗਲਤ ਸੋਚ ਹੈ ਨਾ ਇਹ। ਇਸੇ ਕਰਕੇ ਤਾਂ ਫਿਰ ਅਸੀਂ ਵੱਧ ਤੋਂ ਵੱਧ ਜੋ ਲੋਕ ਬਿਮਾਰ ਹੋ ਰਹੇ ਹੈ, ਵੱਡੀਆਂ ਵੱਡੀਆਂ ਬਿਮਾਰੀਆਂ ਆ ਰਹੀਆਂ ਤੇ ਅਸੀਂ ਡਾਕਟਰਾਂ ਦੇ ਘਰ ਭਰੀ ਜਾਂਦੇ ਹਾਂ। ਅਸੀਂ ਆਪਦਾ ਖਾਣਾ ਸ਼ੁੱਧ ਨਹੀਂ ਕਰ ਰਹੇ। ਸਾਨੂੰ ਆਪਦਾ ਖਾਣਾ ਬਿਲਕੁਲ ਸ਼ੁੱਧ ਕਰਨਾ ਚਾਹੀਦਾ। ਇਹ ਚੀਜ਼ਾਂ ਫਿਰ ਅਸੀਂ ਤੰਦਰੁਸਤ ਹੋਵਾਂਗੇ ਤੇ ਹਰ ਤਰ੍ਹਾਂ ਦੀਆਂ ਕਟੌਤੀਆਂ ਜਿਹੜੀਆਂ ਸਰੀਰ ਦੇ ਵਿੱਚ ਪੂਰੀਆਂ ਹੋਣਗੀਆਂ, ਅਸੀਂ ਬਿਮਾਰੀ ਦੇ ਸ਼ਿਕਾਰ ਨਹੀਂ ਹੋਵਾਂਗੇ।
ਤੁਸੀਂ ਇਸ ਚੀਜ਼ ਨੂੰ ਲੈ ਕੇ, ਸਿਹਤ ਨੂੰ ਲੈ ਕੇ, ਹਨਾ, ਹੁਣ ਤੱਕ ਆਪਦੇ ਘਰ ਵਿੱਚ ਜਿਹੜੀ ਜਾਂ ਕਣਕ ਉਗਾਉਣੇ ਆ ਖੇਤ ਵਿੱਚ, ਹਨਾ, ਜਾਂ ਸਬਜ਼ੀਆਂ ਉਗਾਉਣੇ ਆ, ਸਬਜ਼ੀਆਂ ਕੀ ਕੀ ਲਾਈਆਂ?
ਹਾਂਜੀ ਹਾਂਜੀ। ਹਾਂ ਹਾਂ ਹਾਂ। ਸਬਜ਼ੀਆਂ ਤਾਂ ਅਸੀਂ ਉਹੀ ਸਾਰੀਆਂ ਹੀ ਲਾਈਆਂ ਹੈਗੀਆਂ। ਅੱਜ ਹੁਣ ਸਾਡੇ ਕੋਲ ਛੋਲੇ, ਆਲੂ, ਧਨੀਆ, ਪਾਲਕ, ਮੇਥੀ, ਗਾਜਰਾਂ, ਸਾਰੀਆਂ ਸਬਜ਼ੀਆਂ ਹੈਗੀਆਂ, ਪਰ ਅਸੀਂ ਹੈ ਬਿਨਾਂ ਰੇਹ ਤੋਂ, ਰਸਾਇਣਿਕ ਖਾਦਾਂ ਤੋਂ ਬਿਨਾਂ ਅਸੀਂ ਪਾਉਣੇ।
ਮੈਂ ਸੁਣਿਆ ਤੁਹਾਡੇ ਉਹ ਵੀ ਲੱਗਿਆ ਹੋਇਆ, ਕੇਸਰ ਵੀ ਲੱਗਿਆ ਹੋਇਆ?
ਹਾਂ, ਕੇਸਰ ਵੀ ਲੱਗਿਆ ਹੋਇਆ।
ਸਬਜ਼ੀਆਂ ਤੇ ਕਣਕ ਵਿੱਚ ਤੁਸੀਂ ਖਾਦ ਕਿਵੇਂ ਤਿਆਰ ਕਰਦੇ ਹੋ, ਕਿਵੇਂ ਪਾਉਣੇ ਹੋ ਤੇ ਕਿੱਥੋਂ, ਮਤਲਬ ਕੀ ਕੀ ਇਹਦੇ ਵਿੱਚ ਸਾਂਭਦੇ ਆ ਖਾਦ ਵਾਸਤੇ?
ਖਾਦ ਵਾਸਤੇ ਤਾਂ ਅਸੀਂ ਪਸ਼ੂਆਂ ਦੀ ਰੂੜੀ ਤੇ ਪਸ਼ੂਆਂ ਦਾ ਪਿਸ਼ਾਬ, ਜਿਹੜਾ ਕਿ ਰੂੜੀ ਨਾਲ ਵੀ ਜ਼ਿਆਦਾ ਲਾਹੇਵੰਦ ਹੈ, ਉਹ ਅਸੀਂ
ਪਿਸ਼ਾਬ ਕਿਵੇਂ ਵਰਤਦੇ ਹੋ ਤੁਸੀਂ ਫਿਰ? ਪਸ਼ੂਆਂ ਦਾ ਪਿਸ਼ਾਬ ਇਕੱਠਾ ਕਿਵੇਂ ਕਰਦੇ ਹੋ ਤੇ ਕਿਵੇਂ ਖੇਤ 'ਚ ਵਰਤਦੇ ਹੋ?
ਪਿਸ਼ਾਬ ਅਸੀਂ ਜਿੱਥੇ ਪਸ਼ੂ ਬੱਝੇ ਹੁੰਦੇ ਆ, ਉਹਨਾਂ ਦਾ ਸਿਸਟਮ ਹੀ ਇਸ ਤਰ੍ਹਾਂ ਦਾ ਬਣਾਇਆ ਕਿ ਉਹ ਇੱਕ ਖਾਲੀ ਦੇ ਰਾਹੀਂ ਪਿਸ਼ਾਬ ਇੱਕ ਥਾਂ ਤੇ ਇਕੱਤਰ ਹੁੰਦਾ ਰਹਿੰਦਾ। ਉਸ ਨੂੰ ਅਸੀਂ ਡਰੰਮਾਂ ਦੇ ਵਿੱਚ ਜਮ੍ਹਾਂ ਕਰੀ ਜਾਂਦੇ ਹਾਂ। ਸੁਬਾਹ ਜਦੋਂ ਪਸ਼ੂਆਂ ਨੂੰ ਬਾਹਰ ਕੱਢੀਦਾ, ਉਦੋਂ ਉਹ ਡਰੰਮਾਂ ਦੇ ਵਿੱਚ ਪਾ ਦਿੰਦੇ ਹਾਂ ਤੇ ਡਰੰਮਾਂ ਦੇ ਵਿੱਚੋਂ ਉਹ ਪਿਸ਼ਾਬ ਜਦੋਂ ਅਸੀਂ ਆਪਦੀ ਫਸਲ ਨੂੰ ਪਾਣੀ ਲਾਉਣੇ ਆ ਤਾਂ ਉਹ ਪਾਣੀ ਦੇ ਵਿੱਚ ਮਿਕਸ ਕਰ ਦਿੰਦੇ
ਅੱਛਾ, ਪਾਣੀ ਵਿੱਚ ਮਿਕਸ ਕਰਦੇ ਹੋ ਜਾਂ ਸਪਰੇਅ ਵੀ ਕਰਦੇ ਹੋਵੋਗੇ?
ਹਾਂ। ਨਹੀਂ, ਸਪਰੇਅ ਨਹੀਂ, ਸਪਰੇਅ ਬਹੁਤ ਘੱਟ ਕਰਦੇ ਹਾਂ, ਮਤਲਬ ਇਹ ਅਸੀਂ ਖਾਦ ਦੇ ਰੂਪ 'ਚ ਹੀ ਵਰਤਦੇ ਹਾਂ ਜ਼ਿਆਦਾਤਰ।
ਕਣਕ ਕਿੰਨੀ ਬੀਜੀ ਹੈ ਆਰਗੈਨਿਕ?
ਕਣਕ ਤਾਂ ਅਸੀਂ ਕਿੱਲਾ ਕੁ ਬੀਜੀ ਹੈ।
ਇੱਕ ਕਿੱਲਾ ਬੀਜੀ ਉਹ ਪਰਿਵਾਰ ਵਾਸਤੇ?
ਹਾਂ, ਹਾਂ, ਆਪਦੇ ਪਰਿਵਾਰ ਵਾਸਤੇ।
ਅੱਛਾ, ਤੇ ਬਾਕੀ ਦੂਜੀ ਬਾਜ਼ਾਰ ਵਾਸਤੇ ਬੀਜੀ ਕਣਕ?
ਹਾਂ। ਹਾਂ, ਉਹ ਤਾਂ ਫਿਰ ਬਾਜ਼ਾਰ ਵਾਸਤੇ।
ਇੱਕ ਕਣਕ ਪਰਿਵਾਰ ਵਾਸਤੇ ਹੁੰਦੀ ਹੈ, ਇੱਕ ਹੁੰਦੀ ਹੈ ਬਾਜ਼ਾਰ ਵਾਸਤੇ।
ਹਾਂ ਹਾਂ।
ਅੱਛਾ, ਤੁਹਾਡੀ ਉਮਰ 70 ਦੇ ਨੇੜੇ ਤੇੜੇ ਹੋਊਗੀ, ਹਨਾ?
ਹਾਂਜੀ। ਹਾਂ।
ਵੀ ਤੁਹਾਨੂੰ ਇੰਨੀ ਚਿੰਤਾ ਹੈਗੀ ਹੈ ਵੀ ਤੁਸੀਂ ਪਰਿਵਾਰ ਆਪ ਬਚਾ ਲਓਗੇ ਕਿ ਕਦੋਂ ਕੁ ਤੱਕ ਬਚਾਓਗੇ ਤੁਸੀਂ ਆਰਗੈਨਿਕ ਕਰਕੇ?
ਜਦੋਂ ਅਸੀਂ ਲੀਹ ਪਾਈ ਜਾਂਦੇ ਹਾਂ, ਆਪੇ ਜਿਹੜੇ ਜਦੋਂ ਬੱਚੇ ਸਮਝਣਗੇ ਉਸ ਗੱਲ ਨੂੰ ਤੇ ਫਿਰ ਹੋਰ ਉਹ ਵੀ ਉਸ ਗੱਲ ਦੇ ਮਗਰ ਲੱਗਣਗੇ।
ਨਹੀਂ, ਬੱਚੇ ਸਮਝੇ ਨਹੀਂ ਅਜੇ ਤੱਕ?
ਨਹੀਂ, ਸਮਝ ਰਹੇ ਆ, ਸਮਝ ਰਹੇ ਆ।
ਉਹਨਾਂ ਨੂੰ ਸਿਹਤ ਚਾਹੀਦੀ ਹੈ ਕਿ ਪੈਸਾ, ਇਹ ਪੁੱਛਿਆ ਤੁਸੀਂ?
<laughs> ਸਿਹਤ ਵੈਸੇ ਅੱਜ ਦੀ ਘੜੀ ਦੇ ਵਿੱਚ ਤਾਂ ਫਿਰ ਉਹ ਹੁਣ ਜਿਵੇਂ ਜਿਹੜੀ ਨਵੀਂ ਜਨਰੇਸ਼ਨ ਹੈ, ਘੱਟ ਸਿਹਤ ਦਾ ਘੱਟ ਹੀ ਖਿਆਲ ਹੁੰਦਾ, ਕਿਉਂਕਿ ਜਿਵੇਂ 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 ਫਿਰ ਹਾਂ ਹਾਂ, ਹਸਪਤਾਲਾਂ ਜਾਂਦੇ ਫਿਰ।
ਨਹੀਂ, ਜੇ ਘੱਟ ਖਿਆਲ ਹੁੰਦਾ ਫਿਰ ਹਸਪਤਾਲਾਂ 'ਚ ਫਿਰ ਉਡੀਕਦੇ ਹਨ, ਤੇ ਫਿਰ ਹਸਪਤਾਲਾਂ 'ਚ ਤਾਂ ਪੈਸਾ ਵੀ ਨਹੀਂ ਕੰਮ ਕਰਦਾ ਹੈ।
ਹਾਂ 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 ਹਾਂ
ਤੇ ਪੈਸੇ ਨਾਲ ਬੰਦਾ ਠੀਕ ਚੱਲ ਕਹਿ ਦਿੰਦੇ ਆ ਹੋ ਜੂ, ਪਰ ਨਹੀਂ ਹੁੰਦਾ। ਪੈਸੇ ਨਾਲ ਕਿਵੇਂ ਠੀਕ ਹੋ ਜੂ?
ਹਾਂ ਹਾਂ, ਨਹੀਂ ਹੁੰਦਾ, ਨਹੀਂ ਹੁੰਦਾ।
ਭੋਜਨ ਨਾਲ ਹੀ ਬਿਮਾਰ ਹੁੰਦਾ ਤੇ ਭੋਜਨ ਨਾਲ ਹੀ ਠੀਕ ਹੁੰਦਾ।
ਹਾਂ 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 ਹਾਂ।
ਸਾਨੂੰ ਭੋਜਨ ਬਦਲਣ ਦੀ ਲੋੜ ਹੈ। ਤੇ ਇਹ ਤੁਹਾਡੀ ਸੋਚ ਹੈਗੀ ਹੈ, ਤੁਹਾਡੇ ਪਰਿਵਾਰ ਦੀ ਵੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਹੈਗੀ ਹੈ।
ਤੁਹਾਡੇ ਚਲੋ ਮਾਤਾ ਜੀ ਮਿਲੇ ਸੀ, ਸੋਚ ਤਾਂ ਉਸ ਤੋਂ ਪਤਾ ਲੱਗ ਗਿਆ ਸੀ ਵੀ ਮਾਤਾ ਜੀ ਦੀ ਵੀ ਕਿੰਨੀ ਵਧੀਆ ਸੋਚ ਹੈਗੀ ਹੈ।
ਹਾਂ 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 ਹਾਂ।
ਤੇ ਸਰਜੈਂਟ ਜੀ, ਇਹ ਤੁਹਾਡੀ ਜਿਹੜੀ ਸੋਚ ਹੈ ਬਹੁਤ ਵਧੀਆ ਹੈਗੀ ਹੈ, ਠੀਕ ਹੈ।
ਹਾਂਜੀ ਜੀ।
ਤੇ ਮੈਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰਜੈਂਟ ਜੀ ਵਰਗੇ ਜਿਹੜੇ ਇਨਸਾਨ ਹੈ, ਆਪਣੇ ਪਰਿਵਾਰ ਨੂੰ ਬਚਾਉਣ ਬਾਰੇ ਕੁਛ ਕਰ ਰਹੇ ਹੈ। ਜੇ ਅੱਜ ਪਰਿਵਾਰ ਨੂੰ ਬਚਾਉਣ ਬਾਰੇ ਕਰ ਰਹੇ ਹੈ, ਕੱਲ੍ਹ ਨੂੰ ਸਮਾਜ ਨੂੰ ਬਚਾਉਣ ਬਾਰੇ, ਕਹਿੰਦੇ ਹੁੰਦੇ ਘਰ ਤੋਂ ਹੀ ਗੱਲ ਚੱਲਦੀ ਹੈ, ਕਰਨਗੇ। ਤਾਂ ਇਹ ਪਸ਼ੂਆਂ ਦਾ ਪਿਸ਼ਾਬ ਵੀ ਸਾਂਭਦੇ ਆ, ਗੋਬਰ ਵੀ ਸਾਂਭਦੇ ਆ, ਠੀਕ ਹੈ। ਜੋ ਆਰਗੈਨਿਕ ਖੇਤ ਹੈ ਨਾ, ਉਹਦੇ 'ਚ ਕੋਈ ਕੈਮੀਕਲ ਨਹੀਂ ਪਾਉਂਦੇ। ਕੋਈ ਨਦੀਨਾਂ ਦੀ ਸਮੱਸਿਆ ਜਾਂ ਕੀੜੇ ਦੀ ਸਮੱਸਿਆ ਫਸਲ 'ਚ ਆਉਂਦੀ ਹੋਣੀ ਹੈ?
ਉਹ ਅਸੀਂ ਕਸੀਏ ਕਸੋਲੇ ਨਾਲ ਹੱਲ ਕਰ ਲੈਂਦੇ ਹਾਂ।
ਅਸੀਂ ਇਹ ਕਿਥੋਂ ਲੈਣਾ ਨਹੀਂ, ਕੋਈ ਕੀੜਾ ਆ ਜਾਂਦਾ?
ਕੀੜਾ ਤਾਂ ਜ਼ਿਆਦਾਤਰ ਘੱਟ ਹੀ ਆਉਂਦਾ ਵੈਸੇ, ਇੰਨਾ ਕੀੜਾ ਨਹੀਂ ਆਉਂਦਾ ਕਿਉਂਕਿ
ਕੀੜਾ ਦਿਮਾਗ ਦਾ ਕੀੜਾ ਹੁੰਦਾ ਕਿ ਵੈਸੇ ਹੀ ਕੀੜਾ ਹੁੰਦਾ?
ਹੈਂ?
ਦਿਮਾਗ ਦਾ ਕੀੜਾ ਕਹਿ ਦਿੰਦੇ
<laughs> ਦਿਮਾਗ ਦਾ ਕੀੜਾ ਹੀ ਜ਼ਿਆਦਾ ਹੁੰਦਾ ਹੈ। ਤੇ ਕਈ ਵਾਰੀ ਹੁਣ ਕਣਕ ਦੇ ਵਿੱਚ ਤੇਲਾ ਪੈ ਜਾਂਦਾ ਮਾੜਾ ਮੋਟਾ, ਉਹ ਆਟੋਮੈਟਿਕ ਹੀ ਕਈ ਇਹੋ ਜਿਹੇ ਜੀਵ ਹੁੰਦੇ ਜਿਹੜੇ ਉਹਨੂੰ ਖਾ ਜਾਂਦੇ ਆ।
ਤੇ ਸੋਚ ਲਈਏ ਤਾਂ ਹਾਂ,
ਤੇ ਹਾਂ, ਦਿਮਾਗ ਦਾ ਕੀੜਾ ਹੀ ਹੈ।
ਇਹ ਦਿਮਾਗ ਦਾ ਕੀੜਾ ਹੀ ਕਹਿ ਸਕਦੇ। ਠੀਕ ਹੈ ਸਰਜੈਂਟ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹਾਂਜੀ।
ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।